ਉਹ ਦਰਖਤ ਕਿਹੜਾ ਬਾਈ ਜਿਹੜਾ ਲੱਕੜ ਦਾ ਨਹੀਂ?
ਜਿਹੜਾ ਲੱਕੜ ਦਾ ਨਹੀਂ?
ਹਾਂ।
ਹਰੇਕ ਦਰਖਤ ਤੇ ਲੱਕੜ ਹੁੰਦੀ ਆ, ਦੱਸ।
ਨਹੀਂ, ਇੱਕ ਦਰਖਤ ਹੈਗਾ ਜਿਹੜਾ ਲੱਕੜ ਦਾ ਨਹੀਂ ਹੈਗਾ।
ਲੱਕੜ ਦਾ ਨਹੀਂ ਹੈਗਾ। ਪੰਜਾਬ 'ਚ ਹੈਗਾ ਆਪਣੇ ਉਹ?
ਹਾਂ, ਪੰਜਾਬ 'ਚ ਥੋੜਾ ਜਿਹਾ ਘੱਟ ਆ, ਬਾਹਰ ਅੰਦਰ ਹੈਗਾ ਜ਼ਿਆਦੇ ਆ।
ਉਹ ਨਹੀਂ, ਇਹੋ ਜਿਹਾ ਕੋਈ ਦਰਖਤ ਹੀ ਨਹੀਂ ਹੋ ਸਕਦਾ।
ਹੈਗਾ, ਬੁੱਝ ਬਾਈ, ਫਿਰ ਤੈਨੂੰ ਗਿਫਟ ਦੇਵਾਂਗੇ ਅਸੀਂ ਵੀ।
ਤੈਨੂੰ ਹਿੰਟ ਦੇ ਦਿੰਦੇ ਆ, ਨਹਿਰ ਦੇ ਨਾਲ ਬਹੁਤ ਹੁੰਦਾ।
ਨਹਿਰ ਦੇ ਨਾਲ?
ਹਾਂ, ਹੁੰਦਾ ਕਿਤੇ ਕਿਤੇ।
ਹਾਂ।
ਆਪਣੀਆਂ ਨਹਿਰਾਂ ਦੇ ਨਾਲ ਤਾਂ ਸਫੈਦੇ ਹੀ ਹੁੰਦੇ ਆ।
ਨਹੀਂ।
ਨਹੀਂ, ਦਰਖਤ ਆ ਵੀਰੇ ਉਹ।
ਬਿਨਾਂ ਲੱਕੜ ਤੋਂ ਦਰਖਤ ਆ।
ਚੱਲ ਮੈਂ ਬੁੱਝ ਦੂੰ ਸਵਾਲ, ਐਂ ਦੱਸ ਇਨਾਮ ਕੀ ਦੇਏਗਾ?
ਫੋਨ ਹੀ ਦੇਵਾਂਗੇ ਤੈਨੂੰ ਅਸੀਂ ਵੀ ਗਿਫਟ 'ਚ।
ਨਹੀਂ ਤਾਂ ਗਿਫਟ ਦਵਾਂਗੇ।
ਸਰਪ੍ਰਾਈਜ਼ ਲਾ ਲਾ ਚਾਹੇ।
735 ਗਿਫਟ ਕਰ ਦਾਂਗੇ।
ਹੈਂ? ਰੁਕ ਜਾ ਫਿਰ। ਉਹ ਦਰਖਤ ਕਿਹੜਾ ਜਿਹੜਾ ਲੱਕੜ ਦਾ ਨਹੀਂ ਹੈ? ਵੀ ਹੈਗਾ।
ਹੈਗਾ, ਹੈਗਾ।
ਹੈਂ?
ਹੈਗਾ।
ਹੈਗਾ। ਨਹੀਂ, ਸੁੱਖਾ ਦਰਖਤ ਥੋੜੀ ਆ।
ਸੁੱਖਾ ਦਰਖਤ ਥੋੜੀ ਆ।
ਉਹ ਦਰਖਤ ਕਿਹੜਾ ਜਿਹੜਾ ਲੱਕੜ ਦਾ ਨਹੀਂ ਹੁੰਦਾ ਹੈ?
ਬੁੱਝ ਫਿਰ, ਹੋਰ ਸਵਾਲ ਪਾਉਣੇ ਆ ਇੱਕ ਤੈਨੂੰ।
ਆਪਣੇ ਇੱਥੇ ਹੈਗਾ ਨੇੜੇ ਤੇੜੇ?
ਨਹੀਂ, ਆਪਣੇ ਪਿੰਡ ਹੈਗੇ ਆ ਸਾਡੇ।
ਨੇੜੇ ਤੇੜੇ ਨਹੀਂ। ਉਰੇ ਹੈ ਨਹੀਂ।
ਹਾਂ, ਪਿੰਡ ਤਾਂ ਹੈਗੇ।
ਪਿੰਡ ਬੁੱਝਦਾ ਤੂੰ, ਮੇਰੇ ਦਿਮਾਗ 'ਚ ਹਜੇ ਆ ਨਹੀਂ ਰਿਹਾ।
ਨਹੀਂ ਚੱਲ, ਨਹੀਂ ਹੱਥ ਖੜਾ ਕਰ ਦੇ ਨਾ, ਕੋਈ ਹੋਰ ਸਵਾਲ ਪਾ ਦਿੰਦੇ ਆ।
ਚਲ ਅਗਲਾ ਸਵਾਲ ਪਾਓ।
ਪਾ ਘੁੱਦੂ।
ਸਕੂਲ ਦੀ ਪੰਜਾਬੀ ਕੀ ਆ?
ਲੈ ਦੱਸ। ਸਕੂਲ ਦੀ ਪੰਜਾਬੀ ਕੀ ਆ? ਹੁਣ ਸਕੂਲ ਨੂੰ ਤਾਂ ਸਕੂਲ ਹੀ ਕਹਿੰਦੇ ਆਏ ਆ ਆਪਾਂ ਸ਼ੁਰੂ ਤੋਂ।
ਨਹੀਂ, ਨਹੀਂ, ਸਕੂਲ ਦੀ ਪੰਜਾਬੀ ਕੀ ਆ?
ਹੁੰਦੀ ਆ ਯਾਰ ਸਕੂਲ ਦੀ ਪੰਜਾਬੀ?
ਆਪਾਂ ਤਾਂ ਸੁਣੀ ਨਹੀਂ ਕਦੇ।
ਹੈਂ?
ਹੁੰਦੀ ਆ, ਉਹ ਤਾਂ ਹੁਣ ਫਿਰ ਸਿਆਣੇ
ਪੰਜਾਬੀ 'ਚ ਵੀ ਆਪਾਂ ਸਕੂਲ ਹੀ ਲਿਖਦੇ ਆ। ਮੈਂ
ਪਰ ਪੰਜਾਬੀ ਹੋਰ ਆ, ਪਰ ਲਿਖਣ ਨੂੰ ਤਾਂ ਉਹ ਤਾਂ ਫਿਰ ਹੋ ਗਿਆ ਨਾ ਵੀ ਅੰਗਰੇਜ਼ੀ 'ਚ ਸਕੂਲ ਦੀ ਪੰਜਾਬੀ ਕਰ ਦਿੰਦੇ ਆ ਸਕੂਲ।
ਸਕੂਲ ਹੀ ਸੁਣਦੇ ਆਏ ਆ ਅੱਜ ਤੱਕ।
ਹਿੰਦੀ ਚ।
ਪਾਠਸ਼ਾਲਾ ਤਾਂ
ਉਹ ਤਾਂ ਹਿੰਦੀ ਦਾ ਹੋ ਗਿਆ।
ਪਾਠਸ਼ਾਲਾ ਤਾਂ ਹਿੰਦੀ 'ਚ ਹੋ ਗਈ, ਸਕੂਲ ਦੀ ਪੰਜਾਬੀ ਵਿਦਿਆਲਾ।
ਨਹੀਂ। ਹੁਣ ਫਿਰ ਹੋਰ ਸਵਾਲ ਪਾਈਏ?
ਨਹੀਂ, ਰੁਕ ਜਾ ਯਾਰ। ਸਕੂਲ ਦੀ ਪੰਜਾਬੀ ਸੇਵਾ ਵਿਖੇ ਪ੍ਰਿੰਸੀਪਲ ਸਾਹਿਬ, ਉਹ 'ਚ ਵੀ ਆਪਾਂ ਸਕੂਲ ਲਿਖਦੇ, ਅਰਜ਼ੀ 'ਚ ਵੀ ਸਕੂਲ ਹੀ ਲਿਖਦੇ ਸੀ।
ਹਾਂ।
ਇਸ ਲਈ ਸਕੂਲ, ਪੰਜਾਬੀ 'ਚ ਵੀ ਸਕੂਲ। ਨਹੀਂ, ਸਕੂਲ ਦੀ ਕੋਈ ਪੰਜਾਬੀ ਨਹੀਂ, ਸਕੂਲ ਨੂੰ ਸਕੂਲ ਹੀ ਕਹਿੰਦੇ ਆ ਪੰਜਾਬੀ 'ਚ।
ਠੀਕ ਹੈ, ਹੋਰ ਸਵਾਲ ਪਾਵਾਂ ਫਿਰ?
ਸਹੀ ਆ।
ਹਾਂ, ਇਹ ਸਵਾਲ ਠੀਕ ਹਾਂ, ਸਹੀ ਆ।
ਇਹ ਸਵਾਲ ਸਹੀ ਆ? ਲੈ ਗਿਫਟ ਕੱਢ।
ਗਿਫਟ, ਤਿੰਨ ਸਵਾਲ ਨੇ ਨਾ, ਤਿੰਨਾਂ ਚੋਂ ਦੋ ਤਾਂ ਬੁੱਝਣੇ ਪੈਣੇ ਆ।
ਗਿਫਟ ਗਿਫਟ ਇੱਕ ਤੇ ਨਹੀਂ ਸੀ।
ਆ ਹੁਣ ਸਵਰਾਜ ਕਿਹਾ ਸੀ, ਫਿਰ ਮੈਨੂੰ ਹਲ ਦੇ ਦਿਓ ਪਿੱਛੋਂ।
ਤੇ ਹੁਣ ਝੋਟੇ ਦੀ ਅੰਗਰੇਜ਼ੀ ਦੱਸ ਬਾਈ।
ਝੋਟੇ ਦੀ ਅੰਗਰੇਜ਼ੀ। ਤੂੰ ਸਿੱਖ ਕੇ ਕਿੱਥੋਂ ਆਇਆ ਅੱਜ?
ਤੇਰੇ ਵਾਸਤੇ ਸਪੈਸ਼ਲ ਲੈ ਕੇ ਆਇਆ ਗਾ ਇਹ।
ਹਾਂ।
ਤਿਆਰੀ ਕਰਕੇ ਆਇਆ ਘੁੱਦਾ ਪੂਰੀ ਅੱਜ।
ਉਹਦੇ ਆਪਣੇ ਹੱਥ ਖੜੇ ਕਰਾਉਂਦਾ ਸੀ, ਕਹਿੰਦਾ ਇਹ ਹੱਥ ਖੜੇ ਕਰੋ।
ਝੋਟੇ ਦੀ ਅੰਗਰੇਜ਼ੀ ਹੈਗੀ ਆ ਬੁੱਲ।
ਬੁੱਲ ਤਾਂ ਬਾਈ ਉਹ ਹੋ ਗਿਆ ਦੂਜਾ ਢੱਠੇ ਆਪਣੇ।
ਬੁੱਲ ਢੱਠਾ ਹੁੰਦਾ?
ਹਾਂ। ਝੋਟਾ।
ਝੋਟਾ ਕੀ ਹੁੰਦਾ ਯਾਰ? ਤੁਸੀਂ ਦੱਸ ਦੋ, ਦਿਮਾਗ ਦਮੂਗ ਘੁੱਦੇ ਨੇ ਅੱਜ ਦਿਮਾਗ ਜਾਮ ਕਰਤੇ, ਪਤਾ ਨਹੀਂ ਕਿੱਥੋਂ ਕੱਢ ਲਿਆਇਆ ਸਵਾਲ ਹੈ, ਕਿੱਥੋਂ ਪੜ੍ਹ ਕੇ ਆਇਆ।
ਲਾਓ। ਦਿਮਾਗ ਲਾਓ।
ਪਹਿਲਾਂ ਤੂੰ ਦੱਸ ਕਿੱਥੋਂ ਪੜ੍ਹਿਆ?
ਮੈਂ ਤਾਂ ਸਿਆਣੇ ਬੰਦਿਆਂ ਤੋਂ ਸੁਣਿਆ, ਸਪੈਸ਼ਲ ਸੁਣ ਕੇ ਆਇਆ।
ਝੋਟੇ ਦੀ ਅੰਗਰੇਜ਼ੀ, ਝੋਟੇ ਦੀ ਅੰਗਰੇਜ਼ੀ ਕੀ ਹੋਊਗੀ?
ਤੈਨੂੰ ਜਵਾਬ ਪਤਾ ਇਹਨਾਂ ਦੇ?
ਮੈਨੂੰ ਪਤਾ।
ਬਾਅਦ ਚੋਂ ਦੱਸਣੇ ਆ।
ਦੱਸਣੇ ਆ।
ਦੱਸਣੇ, ਲੋਕ ਦੱਸਣਗੇ ਕਮੈਂਟਾਂ 'ਚ, ਨਹੀਂ ਫਿਰ ਬਾਅਦ 'ਚ ਆਪਾਂ ਦੱਸਾਂਗੇ ਨਾ, ਜੇ ਨਾ ਕਿਸੇ ਤੋਂ ਬੁੱਝੇ ਗਏ।
ਚੱਲ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਪਹਿਲਾ ਸਵਾਲ ਕੀ ਸੀ ਵੀ ਕਿਹੜਾ ਦਰਖਤ ਆ ਜਿਹੜਾ ਲੱਕੜ ਦਾ ਨਹੀਂ?
ਲੱਕੜ ਦਾ ਨਹੀਂ ਆ।
ਤੇ
ਦੂਜਾ ਸਹੀ ਹੋ ਗਿਆ ਤੇਰਾ ਸਕੂਲ ਵਾਲਾ।
ਦੂਜਾ ਸਹੀ ਹੋ ਗਿਆ। ਚੱਲ ਤੀਜਾ ਹੈਗਾ ਝੋਟੇ ਦੀ ਅੰਗਰੇਜ਼ੀ।
ਤੀਜਾ ਝੋਟੇ ਦੀ ਅੰਗਰੇਜ਼ੀ।
ਝੋਟੇ ਨੂੰ ਯਾਰ ਮੈਨੂੰ ਲੱਗਦਾ ਬੋਲੀ ਕਹਿੰਦੇ ਆ, ਮੈਂ ਤਾਂ
ਨਹੀਂ, ਦੱਸਾਂਗੇ ਬਾਈ।
ਹੈਂ?
ਇਹ ਫਿਰ ਤੂੰ ਜਾਂ ਤਾਂ ਕਮੈਂਟਾਂ 'ਚ ਲੋਕ, ਹਾਂ ਮੈਨੂੰ ਪਤਾ, ਮੈਂ ਦੱਸੂਗਾ।
ਪਤਾ ਤੈਨੂੰ? ਨਹੀਂ ਯਾਰ, ਪਤਾ ਨਹੀਂ ਮੈਨੂੰ ਹਜੇ।
ਬਾਕੀ ਠੀਕ ਆ, ਫਿਰ ਕਮੈਂਟਾਂ 'ਚ ਲੋਕਾਂ ਤੋਂ ਪੁੱਛ ਲੈ, ਠੀਕ ਆ।
ਫਿਰ ਕਮੈਂਟ, ਚਲੋ ਵੀ ਕਮੈਂਟ ਕਰਕੇ ਦੱਸ ਦਿਓ ਘੁੱਦੇ ਦੇ ਸਵਾਲਾਂ ਦੇ ਜਵਾਬ। ਘੁੱਦਿਆ, ਜੇ ਕਿਸੇ ਨੇ ਕਮੈਂਟ ਸਹੀ ਕਰਤਾ ਫੇਰ
ਉਹਨੂੰ ਆਪਾਂ ਸਰਪ੍ਰਾਈਜ਼ ਗਿਫਟ ਦੇਵਾਂਗੇ।
ਸਰਪ੍ਰਾਈਜ਼ ਗਿਫਟ ਵੀ, ਮਤਲਬ ਗਿਫਟ ਐਲਾਨਿਆ ਨਹੀਂ, ਕਿਉਂਕਿ ਪਤਾ ਵੀ ਕਮੈਂਟਾਂ ਦੇ ਵਿੱਚ ਤਾਂ ਦੱਸ ਹੀ ਦੇਣਾ।
ਹਾਂ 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 ਹਾਂ, ਦੇਵਾਂਗੇ ਵਧੀਆ, ਕੋਈ ਮਾੜਾ ਗਿਫਟ ਨਹੀਂ ਦਿੰਦੇ।
ਗਿਫਟ ਹੋ ਸਕਦਾ, ਕੁਛ ਵੀ ਦੇ ਦਈਏ।
ਹੁਣ ਮੈਂ ਜਿਵੇਂ ਇੱਕ ਸਵਾਲ ਦਾ ਜਵਾਬ ਦੇਤਾ,
ਤੈਨੂੰ ਤੈਨੂੰ ਹਲ ਦੇ ਦਿੱਤੇ।
ਤੈਨੂੰ ਵੀ ਦੇਵਾਂਗੇ ਗਿਫਟ ਬਾਈ। ਹਾਂ, ਹਾਲ ਦੇ ਦਿੱਤੇ। ਉਹ ਫਿਰ ਕਮੈਂਟਾਂ 'ਚ ਲੋ, ਫਿਰ ਤਾਂ ਪਤਾ ਲੱਗ ਜੂ ਸਾਰਿਆਂ ਨੂੰ। ਪਹਿਲਾਂ ਪੁੱਛੋ ਨਾ ਸਾਰਿਆਂ ਤੋਂ।
ਚਲੋ ਵੀ ਤੁਸੀਂ ਕਮੈਂਟ ਕਰਕੇ ਦੱਸੋ ਯਾਰ, ਮੈਨੂੰ ਤਾਂ ਪਤਾ ਨਹੀਂ ਵੀ ਝੋਟੇ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ ਤੇ ਇੱਕ ਲੱਕੜ ਦਾ ਦਰਖਤ ਕਿਹੜਾ। ਹੁਣ ਛੇਤੀ ਛੇਤੀ ਕਮੈਂਟ ਕਰਕੇ ਦੱਸੋ ਤੇ ਘੁੱਦੇ ਤੋਂ ਇਨਾਮ ਪਾਓ। ਇਸ ਵਾਰ ਘੁੱਦਾ ਤੁਹਾਨੂੰ ਇਨਾਮ ਦਊਗਾ।
ਦੇਵਾਂਗੇ ਬਾਈ, ਦੇਵਾਂਗੇ।
ਜੇ ਇਹਨੇ ਇਨਾਮ ਨਾ ਦਿੱਤਾ, ਪਿੰਡ ਅੱਬੂ ਵਾਲਾ ਆ ਕੇ ਫੜ ਲਿਓ ਇਹਨੂੰ।
ਸਪਾਂਸਰ।
ਇਹ ਬਸ ਪਿੰਡ 'ਚ ਹੀ ਹੁੰਦਾ, ਫਿਰਨੀ ਤੇ ਹੀ ਮਿਲ ਜਾਣਾ ਇਹ ਤੁਹਾਨੂੰ, ਪਿੰਡ 'ਚ ਜਾਣ ਦੀ ਲੋੜ ਨਹੀਂ, ਬਾਹਰੋਂ ਬਾਹਰ ਹੀ ਇਹਨੇ ਤੁਹਾਨੂੰ ਟੱਕਰ ਜਾਣਾ, ਫੜ ਲਿਓ ਬਸ ਇਹਨੂੰ ਘੁੱਦੇ ਨੂੰ।
ਹਾਂ
ਦਿਖਾ ਕੇ ਨਾ ਕਮੈਂਟ ਇਹਨੂੰ ਕਿਉਂ ਕੱਢ ਗਿਫਟ ਮੇਰਾ ਕੀ ਆ।
ਹਾਂ।
ਪਰ ਇਹਨੇ ਗਿਫਟ ਵੀ ਨਹੀਂ ਐਲਾਨਿਆ, ਆਏ ਨਹੀਂ ਪਤਾ ਕੋਈ ਟੌਫੀ ਟੂਫੀ ਲਿਆ ਕੇ ਫੜਾ ਦੇਵੇ ਚੂਸਾ ਦੀ ਆ ਹੈ।
ਨਹੀਂ ਨਹੀਂ ਨਹੀਂ, ਵਧੀਆ ਗਿਫਟ ਦੇਵਾਂਗੇ, ਵਧੀਆ ਗਿਫਟ ਦੇਵਾਂਗੇ, ਵਧੀਆ।
ਜਾਂ ਫੇਰ ਠੀਕ ਆ, ਚੱਲ ਫੇਰ ਬਸ ਫੇਰ ਠੀਕ ਆ।
ਹਾਂ, ਵਧੀਆ ਗਿਫਟ ਦੇਵਾਂਗੇ, ਖੁਸ਼ ਹੋਊਗਾ ਅਗਲਾ।